ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਮੈਂ ਲੈ ਕੇ ਪਹੁੰਚਿਆ ਤੁਹਾਨੂੰ ਮਿੱਤਰੋ ਪਿੰਡ ਮਾਹਲਾ ਛੋਟੇ ਦੇ ਵਿੱਚ, ਮਾਹਲਾ ਖੁਰਦ ਦੇ ਵਿੱਚ, ਜ਼ਿਲ੍ਹੇ ਮੋਗੇ ਦਾ ਪਿੰਡ ਆ। ਲੈ ਵੀ ਬਈ ਮਾੜੀ ਜਿਹੀ ਸਾਈਡ ਦੇ ਦੀਂ ਮੈਨੂੰ, ਕਿਉਂਕਿ ਸਾਡਾ ਫੋਕਸ ਜੁੜਿਆ ਰਹਿਣਾ ਜ਼ਰੂਰੀ ਹੁੰਦਾ। ਮੈਂ ਦਿਖਾਉਣੀ ਆ ਤੁਹਾਨੂੰ ਮਿੱਤਰੋ ਇੱਕ ਝੋਟੀ ਮੈਂ ਸੂਣ ਵਾਲੀ ਆ, ਕਰਮਾਂ ਵਾਲੀ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਮੁੱਢਲੀ ਡਿਟੇਲ ਆ, ਸਾਰੀ ਜਾਣਕਾਰੀ ਉਹ ਮਾਲਕ ਤੋਂ ਲੈ ਕੇ ਦਊਂਗਾ। ਬਹੁਤ ਸੋਹਣੀ ਸੁਨੱਖੀ ਝੋਟੀ ਆ। ਹਾਂ, ਭਾਅ ਬਾਈ ਮਿੱਤਰੋ ਆਪਣੇ ਵੀਡੀਓ ਦੇ ਵਿੱਚ ਉਸ ਤਰ੍ਹਾਂ ਦੇ ਕਰਾਏ ਹੁੰਦੇ ਆ, ਕੋਸ਼ਿਸ਼ ਕਰੀਦੀ ਹੈ ਜਿੰਨੀ ਵੀ ਹੋ ਸਕੇ ਵੀ ਅਗਲੇ ਤੋਂ ਜਾਇਜ਼ ਮੁੱਲ ਕਰਾਇਆ ਜਾਵੇ, ਜਿੱਥੇ ਜੇ ਅਗਲੇ ਦੀ ਚੀਜ਼ ਵਿਕਣ ਵਾਲੀ ਹੋਵੇ, ਨਜਾਇਜ਼ ਵੀ ਨਾ ਹੋਵੇ ਤੇ ਬਾਹਲਾ ਅਗਲੇ ਦਾ ਨੁਕਸਾਨ ਵੀ ਨਾ ਹੋਵੇ ਜਿਹਨੇ ਪਾਲੀ ਆ, ਸਾਂਭੀ ਆ, ਖੁਰਲੀ ਤੇ ਤਿਆਰ ਕੀਤੀ ਆ। ਤੇ ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਕੱਚੀ ਆ, ਉਹ ਮੈਂ ਸਾਰੀ ਡਿਟੇਲ ਲੈ ਦਿੰਦਾ। ਮਿਲਦੇ ਆ ਬਾਈ ਨੂੰ ਆਪਾਂ, ਆਜੋ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਆ ਜੀ, ਠੀਕ ਆ।
ਸਿਹਤਾਂ ਤੇ ਪਰਿਵਾਰ ਸੁਣਾ ਪਹਿਲਾਂ।
ਠੀਕ ਆ ਪਰਿਵਾਰ ਜੀ, ਠੀਕ।
ਚੜ੍ਹਦੀ ਕਲਾ ਚ?
ਹਾਂਜੀ, ਹਾਂਜੀ।
ਚਲੋ ਸ਼ੁਕਰ ਆ। ਅੱਛਾ, ਨਾਮ ਬਾਈ ਕੀ ਆ ਗਿਆ?
ਦੁੱਲਾ ਜੀ।
ਦੁੱਲਾ ਮੱਲ੍ਹੀ? ਠੀਕ ਹੈ ਬਾਈ, ਛੋਟੇ ਮਾਹਲੇ ਪਿੰਡ ਦੇ ਵਿੱਚ ਆ ਕੇ ਤੇਰਾ ਘਰ ਆ, ਮੋੜ ਦੇ ਉੱਤੇ ਹੀ ਲਾ ਲਈਏ ਹਨਾ। ਇਹ ਫਿੱਡਿਆਂ ਵਾਲਾ ਕੱਚਾ ਰਾਹ?
ਫਿੱਡਿਆਂ ਵਾਲਾ ਕੱਚਾ ਰਾਹ।
ਫਿੱਡਿਆਂ ਵਾਲਾ ਜਾਂ ਝੰਡਿਆਂ ਵਾਲਾ ਕੱਚਾ ਰਾਹ ਦੇ ਉੱਤੇ ਬਾਈ ਦਾ ਘਰ ਐਂਡ ਤੇ। ਅੱਛਾ ਦੁੱਲੇ ਬਾਈ, ਗੱਲ ਇਹ ਆ, ਝੋਟੀ ਕਿੰਨਵਾਂ ਸੂਆ ਸੂੰਦੀ ਆ ਤੇਰੀ?
ਦੂਜੇ ਸੂਏ ਸੂਣਾ।
ਕਿੰਨੀ ਤਰੀਕ ਨੂੰ ਦਿਨ ਪੂਰੇ ਆਂਦੇ?
ਇਹਦੇ ਦਿਨ ਤਾਂ ਪੂਰੇ ਹੋ ਗਏ, ਪਰ ਉੱਤੇ ਲੈ ਜੂਗੀ 5-6 ਦਿਨ।
5-6 ਦਿਨ ਉੱਪਰ ਲੈ ਜਾਂਦੀ ਆ।
ਹਾਂ।
ਤਿਆਰ ਫਿਰ ਮੌਕੇ ਤੇ ਹੀ ਲੇਵਾ ਬਣਾਉਂਦੀ ਜਮਾਂ?
ਮੌਕੇ ਤੇ ਬਣਾਉਂਦੀ ਦਿਹਾੜੀ ਪਹਿਲਾਂ।
ਠੀਕ ਆ, ਵਧੀਆ ਪੂਰਾ ਤਿਆਰ ਕਰ ਜਾਂਦੀ।
ਪੂਰਾ ਤਿਆਰ, ਪਸਮਾ ਵੀ ਪੂਰਾ ਫੁੱਲ ਹੋਊਗਾ।
ਚੋਣ ਚਾਣ ਚੰਗਾ ਹੈ?
ਕੋਈ ਚੋਈ ਜਾਵੇ, ਭਾਵੇਂ ਦੋ ਜਣੇ ਬਹਿ ਜਾਣ ਥੱਲੇ।
ਠੀਕ ਆ, ਦੁੱਧ ਕਿੰਨਾ ਚੋ ਲਿਆ ਤੂੰ ਇਹਦੇ ਥੱਲੋਂ?
9 ਕਿਲੋ ਪਹਿਲੇ ਡੰਗ।
ਪਹਿਲੇ ਸੂਏ 9 ਕਿਲੋ ਦੁੱਧ ਦੋਵਾਂ ਡੰਗਾਂ ਦਾ?
ਦੋਨਾਂ ਡੰਗਾਂ ਦਾ 9 ਕਿਲੋ।
ਠੀਕ ਆ ਬਾਈ, ਤੇ ਐਤਕੀਂ ਇਹ ਸਾਹਣ ਤੋਂ ਬਣਾਈ ਸੀ ਜਾਂ ਟੀਕਾ ਭਰਾਇਆ ਸੀ?
ਸਾਹਣ ਤੋਂ।
ਸਾਹਣ ਚੰਗਾ ਹੀ ਸੀ ਜਿਹੜੇ ਤੋਂ ਬਣਾਈ ਆ?
ਹਾਂ, ਸਾਹਣ ਕਾਲਾ ਮੋਹਰਾ ਹੀ ਸਾਹਣ ਸੀ।
ਠੀਕ ਆ ਬਾਈ, ਰੇਟ ਕੀ ਰੱਖਿਆ ਬਾਈ ਇਹਦਾ?
1,10,000।
1,10,000 ਰੁਪਏ ਤੇ ਮਾਣ ਤਾਣ ਕਰ ਦੇਂਗਾ?
ਜ਼ਰੂਰ ਕਰ ਦਿਆਂਗੇ।
ਲੱਖ ਰੁਪਈਆ ਵੱਟਣ ਨੂੰ ਫਿਰਦਾ ਤੂੰ, ਪੂਰਾ ਜੇਬ 'ਚ ਪੈ ਜੇ ਮੇਰੇ ਤੇ ਬਾਕੀ ਉੱਪਰ ਦਾ ਛੋਟ ਛੱਪੇ 'ਚ ਕੱਢ ਦਿਆਂ ਹਨਾ। ਤੇ ਤੋਰੀਂ ਫਿਰ ਮਾੜਾ ਜਿਹਾ, ਕੋਈ ਨਾ ਕਰਦੇ ਗੱਲ, ਕੱਢੀਂ ਬਾਹਰ ਨੂੰ। ਲੈ ਵੀ ਮਿੱਤਰੋ, ਤੁਰਦੀ ਵੇਖ ਸਕਦੇ ਆ ਤੁਸੀਂ ਕਰਮਾਂ ਵਾਲੀ ਨੂੰ, ਪੁੜਾ ਪਾੜਾ ਝੋਟੀ ਦੀ, ਵੇਲ, ਸਿੰਗ, ਮੂੰਹ ਮੱਥਾ, ਲੇਵਾ ਭਾਂਡਾ ਸੋਹਣਾ ਸੁਨੱਖਾ ਸਾਰਾ ਕੁਝ, ਅੰਗਾਂ ਪੈਰਾਂ ਦੀ ਬਾਈ ਝੋਟੀ ਸਾਫ਼ ਤੇ ਸੁਥਰੀ ਆ। ਕੋਈ ਇਹ ਨਾ ਸੋਚਿਓ ਵੀ ਮਾੜੀ ਛੋਟੀ ਹੋਊਗੀ, ਨਾ ਬਾਹਲੀ ਵੱਡੀ ਆ, ਨਾ ਬਾਹਲੀ ਛੋਟੀ ਆ, ਲੰਬਾਈ ਵੀ ਚੰਗੀ ਆ ਤੇ ਉਚਾਈ ਵੀ ਚੰਗੀ ਆ। ਉਧਰਲੋਂ ਦੇਖ ਸਕਦੇ ਆ ਵੀਰੇ, ਸਿੰਗਾਂ ਪੈਰਾਂ ਤੋਂ ਲੈ ਕੇ ਮੂੰਹ ਮੱਥੇ ਦੀ। ਹੁਣ ਬਾਈ ਨੰਬਰ ਬਾਈ ਦਾ ਨੋਟ ਕਰ ਲਓ, ਦੁੱਲੇ ਬਾਈ ਦਾ ਨੰਬਰ ਹੈਗਾ 73473 07494, 73473 07494, ਸਾਤਾ ਤੀਆ ਚੌਂਕਾ, ਸਾਤਾ ਤੀਆ 0 ਸਾਤਾ ਚੌਂਕਾ, ਨਾਇਆ ਚੌਂਕਾ। ਠੀਕ ਆ ਬਾਈ, ਇਹ ਬਾਈ ਦਾ ਨੰਬਰ ਆ, ਇਹ ਨੰਬਰ ਤੇ ਤੁਸੀਂ ਗੱਲਬਾਤ ਕਰਨੀ ਆ। ਦੁੱਲਾ ਮੱਲ੍ਹੀ ਬਾਈ ਦਾ ਘਰ ਪੁੱਛ ਕੇ ਤੁਸੀਂ ਆ ਜਾਣਾ। 1.10 ਡਿਮਾਂਡ ਆ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਆ।